ਕਰੀਮਾਂ ਲੈ ਲਓ, ਰੰਗ ਗੋਰੇ ਕਰਾ ਲਓ।
ਕਿਹੜੀਆਂ ਕਰੀਮਾਂ ਵੇਚਦਾ ਬਾਈ?
ਇਹ ਬਹੁਤ ਵਧੀਆ ਕਰੀਮਾਂ ਜੀ, ਵਧੀਆ ਸ਼ੀਸ਼ੇ ਨੂੰ ਰੰਗ ਚਮਕਾ ਦੂ ਬੰਦੇ ਦਾ।
ਉਹ ਚੱਲ ਆ ਫਿਰ ਤਾਏ ਕੋਲੇ ਚੱਲੀਏ, ਉਹਦਾ ਮੁੰਡਾ ਕਾਲਾ ਹੀ ਆ।
ਆਏ ਕੋਲੇ ਚਲੋ ਚਲੋ ਚਮਕਾ ਦਾਂਗੇ, ਵੱਡੇ ਵੱਡੇ ਚਮਕਾਏ ਆ, ਕਰੀਮ ਬਹੁਤ ਤਗੜੀ ਆ ਇਹ, ਟੈਨਸ਼ਨ ਨਾ ਲੈ ਤੂੰ, ਚੱਲ।
ਆ ਯਾਰ, ਤਾਏ ਦਾ ਮੁੰਡਾ ਬੜਾ ਕਾਲਾ ਆ। ਮੁੰਡਾ ਕਰਦਾ ਰੰਗ ਗੋਰੇ।
ਅੱਛਾ, ਆ ਗਏ।
ਹੋਰ ਅੰਕਲ ਜੀ, ਆਪਣੇ ਕੋਲੇ ਬਹੁਤ ਤਰ੍ਹਾਂ ਦੇ ਪ੍ਰੋਡਕਟ ਆ, ਜਿੰਨਾ ਮਰਜ਼ੀ ਕਾਲਾ ਬੰਦਾ ਹੋਵੇ ਗੋਰਾ ਕਰ ਦਿਆਂਗੇ, ਮਿੰਟੋ ਮਿੰਟ ਚਮਕਾ ਦਾਂਗੇ।
ਹਾਂ, ਆ ਦਵਾਈਆਂ ਦਵਾਈਆਂ ਦਿੰਦਾ
ਅੱਛਾ, ਗਰੰਟੀ ਹੈ?
ਗਰੰਟੀ ਆਪਣੀ, ਆਪਣੇ ਪੰਦਰਾਂ ਦਿਨਾਂ ਦਾ ਇੱਕ ਕੋਰਸ ਆ, ਜੇ ਉਹ ਲਗਾਤਾਰ ਲੈ ਲੇ ਬੰਦਾ, ਮੈਂ ਨਾ ਅਮੀਰ ਖਾਨ ਨੂੰ ਪਿੱਛੇ ਛੱਡ ਦੇ।
ਅੱਛਾ
ਅਮੀਰ ਖਾਨ ਦਾ ਕਿੰਨਾ ਰੰਗ ਚਿੱਟਾ, ਆਪਣੇ ਤੋਂ ਦਵਾਈ ਲੈਂਦਾ ਰਿਹਾ ਬਹੁਤ।
ਅੱਛਾ।
ਅਜੇ ਦੇਵਗਨ, ਸੁਨੀਲ ਸੇਠੀ ਤੱਕ ਸਾਰੇ ਆਪਣੇ ਤੋਂ ਦਵਾਈ ਲੈਂਦੇ ਰਹੇ ਆ। ਨਾਨਾ ਪਾਟੇਕਰ ਜਾਣਦੇ ਹੋ? ਨਾਨਾ ਪਾਟੇਕਰ ਭੂਆ ਦਾ ਮੁੰਡਾ।
ਹਾਂ ਹਾਂ, ਮੇਰੀ ਭੂਆ ਦਾ ਮੁੰਡਾ ਹੈ। ਹੋਰ ਮਿਲਾਵਾਂਗੇ ਤੈਨੂੰ ਵੀ।
ਅੱਛਾ ਜੀ, ਕੋਈ ਗੱਲ ਨਹੀਂ, ਚਮਕਾ ਦਿਆਂਗੇ।
ਹਾਂ, ਤੇ ਇੱਕ ਵਾਰੀ ਆਹ ਮੁੰਡਾ ਇਹਨੂੰ ਚਮਕਾ ਕੇ ਦਿਖਾ ਸਾਨੂੰ ਲਾ ਕੇ।
ਕਿਹੜਾ ਮੁੰਡਾ ਦੱਸੋ? ਆ ਜਾ ਮੁੰਡਾ,
ਜੇ ਇਹਨੂੰ ਚਮਕਾਤਾ ਫਿਰ ਤੈਨੂੰ ਅਸਲੀ ਚੀਜ਼ ਦਿਖਾਵਾਂਗੇ।
ਬਹਿ ਜਾ।
ਸਾਡੇ ਕੋਲ ਹੋਰ ਪੀਸ ਬਹੁਤ ਵਧੀਆ ਪਿਆ ਇੱਕ।
ਇਹ ਮੈਨੂੰ ਲੱਗਦਾ ਨਹਾਤਾ ਹੀ ਨਹੀਂ, ਨਹਾਤੇ ਨੂੰ ਕਿੰਨੇ ਕੁ ਦਿਨ ਹੋ ਗਏ, ਐਂ ਤਾਂ ਨਹੀਂ ਰੰਗ ਬਣਨਾ
ਆ।
ਨਹੀਂ ਨਹੀਂ, ਦੋ ਦਿਨ ਨਹਾਉਂਦੇ ਆ।
ਤੜਕੇ ਹੀ ਨਹਾਤਾ ਬਾਈ ਯਾਰ।
ਲੱਗਦਾ ਨਹੀਂ ਯਾਰ, ਮੁਸ਼ਕ ਜਗ੍ਹਾ ਤੋਂ ਮਾਰੀ ਜਾਣਾ ਇਹਨਾਂ ਦਾ, ਬੱਕਰੀਆਂ ਦੇ ਵਾੜੇ ਤੋਂ ਆਇਆ ਹੁੰਦਾ।
ਨਹੀਂ, ਬੱਕਰੀਆਂ ਵਾਲੇ ਬਾਹਰ ਪੱਠੇ ਪੁੱਠੇ ਪਾਉਂਦਾ ਏ। ਪਾਣੀ।
ਚਮਕਾ ਦਾਂਗੇ ਅੰਕਲ, ਕੋਈ ਗੱਲ ਨਹੀਂ, ਆਪਣੇ ਪ੍ਰੋਡਕਟ ਬਹੁਤ ਦੂਰ ਦੂਰ ਤੱਕ ਵਿਕਦੇ ਆ।
ਅੱਛਾ।
ਹਾਂਜੀ, ਆਪਣੀਆਂ ਟੀਮਾਂ ਬਹੁਤ ਆ ਰਹੀਆਂ, ਹੁਣ ਟੀਮਾਂ ਆਉਣਗੀਆਂ ਇੱਥੇ, ਕੰਪਨੀ ਖੋਲਾਂਗੇ ਤੁਹਾਡੇ ਏਰੀਏ 'ਚ।
ਹਾਂ।
ਕਿਹੜਾ ਏਰੀਆ ਤੁਹਾਡਾ?
ਅੱਛਾ, ਏਰੀਆ ਸਾਡਾ ਇਹ ਸਰਸਾ ਏਰੀਆ।
ਸਰਸਾ ਏਰੀਆ, ਭੜੋਲਿਆਂ ਵਾਲੀ ਪਿੰਡ ਆ, ਦੇਖਦਾ ਜਾ ਤੂੰ, ਰਾਣੀਆਂ ਕੋਲੇ ਜਿਹੜਾ।
ਹਾਂ ਹਾਂ, ਭੜੋਲੇ ਵਾਲੀ ਪਿੰਡ ਹੈ। ਹਾਂ ਹਾਂ ਹਾਂ।
ਬਸ ਬਸ, ਕੋਈ ਗੱਲ ਨਹੀਂ, ਚਮਕਾ ਦਾਂਗੇ ਮੁੰਡੇ ਨੂੰ, ਰਾਣੀਆਂ ਦਫ਼ਤਰ ਬਣਾ ਲਾਂਗੇ ਆਪਾਂ।
ਫਿਰ ਬ- ਅਸੀਂ ਤੇਰੀ ਹੋਰ ਵੀ ਹੈਲਪ ਕਰਾਂਗੇ।
ਅੱਛਾ ਜੀ,
ਹਾਂ, ਇੱਕ ਵਾਰੀ ਮੁੰਡਾ ਗੋਰਾ ਕਰਦੇ ਬਸ।
ਨਾਸਾਂ ਕੀ ਉਂਗਲ ਕਰਨ ਦੇਣ ਲੱਗਿਆ ਸੀ ਓਏ।
ਇਹੀ ਤਾਂ ਤਜਰਬੇ ਹੁੰਦੇ ਆ। ਚੁੱਪ ਕਰ ਓਏ, ਬੋਲਣਾ, ਮੂੰਹ ਬੰਦ ਕਰ ਲਾ। ਇਹੀ ਤਜਰਬੇ ਹੁੰਦੇ,
ਹੈਂ, ਬਸ ਬਸ।
ਮਲਦੇ ਘੱਟ ਆ ਬੰਦੇ, ਤਾਂ ਹੀ ਤਾਂ ਰੰਗ ਗੋਰਾ ਨਹੀਂ ਹੁੰਦਾ।
ਹੂੰ। ਯਾਰ ਤੂੰ ਚਮੜੀ ਨਾ ਪੱਟਦੀ ਮੁੰਡੇ ਦੀ। ਉਹ ਵਿਆਹ ਆ ਮੁੰਡੇ ਦਾ।
ਵਿਆਹ ਸ਼ਾਹ।
ਮੈਨੂੰ ਸਭ ਕੁਝ ਕਰਾਤਾ, ਵੇਂਦਾ ਜਾ, ਚਮਕਾ ਦੂੰਗਾ ਰੰਗ।
ਅੱਛਾ, ਜ਼ੋਰ ਵਾਹਵਾ ਲੱਗਿਆ ਯਾਰ।
ਜ਼ੋਰ ਲੱਗਦਾ ਬਈ, ਜ਼ੋਰ ਲੈਂਦਾ ਮੂੰਹ, ਰੰਗ ਹੀ ਬੜਾ ਕਾਲਾ ਤਵੇ ਵਰਗਾ ਇਹਦਾ।
ਅੱਛਾ।
ਨਹਾਤੇ ਨੂੰ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਯਾਰ।
ਆ ਵੇਖੀ ਫਿਰ, ਹੁਣ ਨਜ਼ਾਰੇ ਦੇਖੀ ਤੂੰ।
ਬਣਾ ਦਾਂਗੇ ਇਹਨੂੰ ਅਮੀਰ ਖਾਨ, ਵੇਂਦਾ ਜਾਈ।
ਅੱਛਾ।
ਨਾਨੇ ਪਾਟੇਕਰ ਕਰ ਕਾ ਰੰਗ ਹੀ ਇਹਦਾ ਹੈਗਾ।
ਉਹ ਜਿਹਾ ਲੱਗਦਾ ਵੇ।
ਵਾਹ ਬਈ ਮੁੰਡਿਆ, ਲੈ ਜੀ ਦੇਖੋ ਅੰਕਲ ਜੀ,
ਉਹ ਕਿਆ ਫਰਕ ਤਾਇਆ?
ਓਏ ਐਂ ਦੀ ਦਿਖਾ ਯਾਰ, ਐਂ ਦੀ ਦਿਖਾ।
ਦੇਖੋ ਬਣ ਗਿਆ ਨਾ ਰੰਗ,
ਹਾਂ,
ਨਹੀਂ, ਫਰਕ ਤਾਂ ਪਿਆ ਬਈ।
ਫਰਕ ਪਿਆ ਨਾ?
ਫਰਕ ਤਾਂ ਪੈ ਗਿਆ ਯਾਰ।
ਤਾਊ ਤੂੰ ਮੰਨਦਾ ਨਹੀਂ ਸੀਗਾ, ਫਰਕ ਪਿਆ ਨਾ?
ਹੂੰ।
ਜਾ ਬਹਿ ਜਾ ਉੱਥੇ। ਕੋਈ ਵੀ ਪ੍ਰੋਡਕਟ ਲੈਣਾ ਹੋਵੇ ਆਪਣੇ ਨਾਲ ਸੰਪਰਕ ਕਰੋ, ਵਧੀਆ ਵਧੀਆ ਸੰਪਰਕ ਆ ਆਪਣੇ ਕੋਲੇ।
ਅੱਛਾ, ਤੇ ਉਹ ਇੱਕ ਮੁੰਡਾ ਹੋਰ ਆ ਯਾਰ।
ਇੱਕ ਮੁੰਡਾ ਹੋਰ ਹੈ?
ਹਾਂ।
ਅੱਛਾ ਅੱਛਾ, ਚਮਕਾ ਦਾਂਗੇ, ਕੋਈ ਗੱਲ ਨਹੀਂ।
ਤੇ ਜੇ ਉਹਦਾ ਤੂੰ ਰੰਗ ਗੋਰਾ ਕਰ ਦੇਣਾ ਤੇ ਫੇਰ ਅਸੀਂ ਤੈਨੂੰ ਮੰਨੀਏ।
ਅੱਛਾ ਜੀ, ਹਾਂਜੀ, ਕੋਈ ਗੱਲ ਨਹੀਂ, ਲਾ ਦਾਂਗੇ ਆਪਣਾ। ਜਿੱਡਾ ਮਰਜ਼ੀ ਬੰਦਾ ਕਾਲਾ ਲੁੱਕ ਵਰਗਾ ਹੋਵੇ, ਬਣਾ ਦਾਂਗੇ।
ਬੁਲਾਈਏ ਫਿਰ ਉਹਨੂੰ।
ਫੀਮ ਤੱਕ ਨੂੰ ਵੀ ਅਸੀਂ ਐਨ ਬਣਾਇਆ ਹੋਇਆਗਾ, ਬਣਾ ਦਾਂਗੇ ਵਧੀਆ ਰੰਗ ਵੀ, ਨਾਲੇ ਐ ਨਹੀਂ ਵੀ ਫੀਮ ਨੂੰ ਵੀ ਕਰ ਦਾਂਗੇ।
ਅੱਛਾ, ਫੀਮ ਵੀ ਨਹੀਂ, ਫੀਮ ਨੂੰ ਵੀ ਗੋਰੀ ਕਰ ਦਿੰਦੇ ਆ। ਚਲੋ ਮੁੰਡਾ ਫੀਮ ਵਰਗਾ ਹੀ, ਫਿਰ ਮੁੰਡਾ ਬੁਲਾਉਨੇ ਆ।
ਫੀਮ ਵਰਗਾ ਹੀ ਆ ਉਹ, ਐ ਨਹੀਂਗਾ ਵੀ ਆਪਣੇ ਜਿਵੇਂ ਫਲੈਰੀ ਹੋਈ ਹੁੰਦੀ ਬੰਦੇ ਨੂੰ ਡੱਬ ਪੈਣਗੇ, ਬੰਦਾ ਐਨ ਇੱਕ ਨੰਬਰ ਬਣ ਜੂਗਾ।
ਹਾਂ ਹਾਂ, ਅੱਛਾ, ਚੱਲ ਮੁੰਡਾ ਸੱਦਾ ਫਿਰ।
ਹਾਂਜੀ, ਸੱਦ ਲਾ ਮੁੰਡਾ।
ਉਹ ਆ ਵੀ ਗੱਬਰ।
ਉਹ ਤੇ ਤਾਂ ਬਹਿ ਜਾ ਮੁੰਡਿਆ।
ਹਾਂ,
ਕਾਲੇ ਤਾਂ ਬੜੇ ਦੇਖੇ, ਪਰ ਯਾਰ ਇਹਦੇ ਵਰਗਾ ਨਹੀਂ ਦੇਖਿਆ ਯਾਰ। ਕਮਾਲ ਕਰਤੀ ਇਹਨੇ ਯਾਰ, ਗਲਤ ਕਰਤਾ ਇਹਨੂੰ ਤੁਸੀਂ।
ਅੱਛਾ,
ਤੁਹਾਡਾ ਮੁੰਡਾ ਦੋ ਮਹੀਨੇ ਹੋਰ ਰੱਖਦੇ, ਫੀਮ ਬਣ ਕੇ ਨਿਕਲਣਾ ਸੀ ਮੈਨੂੰ ਲੱਗਦਾ।
ਕਿਵੇਂ? ਹਾਂ ਹਾਂ,
ਇਹ ਤੋਲਿਆ ਨਹੀਂ ਵਿਕਣਾ ਸੀ, ਤੁਹਾਡਾ ਕਮਾਈ ਘਰੇ ਆਈ ਸੀ, ਕਿਉਂ ਚੱਕਰ 'ਚ ਪੈ ਗਏ?
ਤੋਲਾ ਨਾ ਵਿਕਣਾ ਸੀ। ਅੱਛਾ, ਇਹ ਤਾਂ ਯਾਰ ਗਲਤੀ ਕਰ ਬੈਠੇ ਅਸੀਂ।
ਮੈਨੂੰ ਲੱਗਦਾ ਇੱਥੋਂ ਖੱਡਾ ਜਿਹਾ ਕਾਹਦਾ ਪਿਆ ਕਿ ਸੁਰਮਾ ਵਿਕਿਆ ਇਹਦਾ? ਮੈਨੂੰ ਲੱਗਦਾ ਸੁਰਮਾ ਵਿਕਿਆ, ਤੁਸੀਂ ਸੁਰਮਾ ਵੇਚਤਾ ਇਹਦਾ।
ਇਹ ਪਤਾ ਨਹੀਂ। ਨਹੀਂ ਨਹੀਂ, ਸੁਰਮਾ ਤਾਂ ਹਜੇ ਬਣਾਇਆ ਨਹੀਂ, ਬਣਾਵਾਂਗੇ।
ਚਮਕਾ ਦਾਂਗੇ ਇਹਨੂੰ ਵੀ, ਚਮਕਾ ਦਾਂਗੇ, ਇਹ ਕਿਹੜੀ ਗੱਲ ਆ।
ਬਸ ਇਹਨੂੰ ਚਮਕਾ ਯਾਰ, ਮੁੰਡੇ ਨੂੰ ਐ ਬਣਾ ਦੇ ਨਾ, ਹੀਰੋ ਬਣਾ ਦੇ।
ਹਾਂ,
ਜਿਵੇਂ ਤੁਸੀਂ ਹੀਰੋਆਂ ਨੂੰ ਹੀਰੋ ਬਣਾਉਂਦੇ ਨਾ, ਐਵੇਂ ਹੀਰੋ ਬਣਾ ਦੇ ਇਹਨੂੰ।
ਅਜੇ ਦੇਵਗਨ ਨੂੰ ਬਣਾਇਆ ਨਾ, ਉਵੇਂ ਬਣਾਇਆ।
ਅੱਛਾ, ਬਣਾ ਦਾਂਗੇ।
ਹਾਂ, ਕਿਹੜੇ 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 ਹੀਰੋ ਨੂੰ ਤੁਸੀਂ ਉਹ?
ਅਜੇ ਦੇਵਗਨ, ਸੁਨੀਲ ਸੇਠੀ, ਰਜੇਸ਼ ਖੰਨਾ, ਉਹ ਤਾਂ ਚੱਲ ਪਹਿਲਾਂ ਹੀ ਗੋਰਾ ਸੀਗਾ, ਬਾਕੀ ਉਹ ਹੋਰ ਗੋਰਾ ਹੋਣ ਦੀ।
ਅੱਛਾ, ਹਾਂ,
ਨਾਨੇ ਪਾਟੀਕਰ ਤੁਸੀਂ ਦੇਖਿਆ ਹੋਣਾ।
ਉਹ ਮੇਰੀ ਮਾਸੀ ਦਾ ਮੁੰਡਾ ਹੈ।
ਤੇਰੀ ਮਾਸੀ ਦਾ ਮੁੰਡਾ?
ਹਾਂ, ਤੇਰੇ ਮਿਲਾਪ ਕਰਾਵਾਂਗੇ ਉਹਦੇ ਨਾਲ।
ਅੱਛਾ ਯਾਰ, ਮਲਾ ਦੀ ਸਾਰੇ ਦਵਾਈ ਆਪਣੇ ਤੋਂ ਲੈਂਦੇ ਆ।
ਹਾਂ, ਅੱਛਾ,
ਇਹ ਮੁੰਡੇ ਨੂੰ ਵੀ ਚਮਕਾ ਦਾਂਗੇ, ਟੈਨਸ਼ਨ ਨਾ ਲੈ।
ਬਸ ਫਿਰ ਉਹ ਉਹ ਤੈਨੂੰ ਮੈਂ ਮਿਲਾਉਂਗਾ ਜਿੱਦੇ ਕਿਤੇ ਹੁਣ ਗੱਲਬਾਤ ਹੋਈ ਨਾ ਆਪਣੀ, ਤੇ ਮੈਂ ਉਹਨੂੰ ਦੱਸੂਗਾ ਵੀ ਇਹ ਬੰਦਾ ਆਪਣਾ ਹੈ।
ਪੰਗਾ ਹੀ ਲੈ ਲਿਆ ਮੈਨੂੰ ਤਾਂ ਲੱਗਦਾ, ਗੋਰਾ ਹੋਊਗਾ ਇਹ।
ਤੇ
ਹੋ ਹੀ ਨਹੀਂ ਰਿਹਾ, ਕੀ ਕਰੀਏ ਯਾਰ, ਪੰਗਾ ਹੀ ਲੈ ਲਿਆ।
ਇਹ ਤਾਂ ਮਤਲਬ ਰੇਗਮਾਰ ਹੀ ਮਾਰਨਾ ਪਊ ਕਿ ਹੋ ਜੂ ਤੇਰੀ ਦਵਾਈ ਨਾਲ ਹੀ, ਕਿ ਹੋ ਜੂ ਦਵਾਈ ਨਾਲ ਹੀ।
ਇਹਦੇ ਬਈ ਰੇਗਮਾਰ ਹੀ ਮਾਰਨਾ ਪਊਗਾ, ਮੈਨੂੰ ਤਾਂ ਲੱਗਦਾ ਨਹੀਂ। ਹੋਊਗਾ ਹੋਊਗਾ, ਦਵਾਈ ਬਹੁਤ ਤਕੜੀ ਆ, ਟੈਨਸ਼ਨ ਨਾ ਲੈ।
ਇਹ ਦੇਖ ਮਾਰ ਦਿਖਾਉਂਦਾ
ਅੱਛਾ, ਕਰੀਮਾਂ ਤਾਂ ਤੇਰੀਆਂ ਠੀਕ ਲੱਗਦੀਆਂ ਮੈਨੂੰ, ਇਹ ਜਾਪਾਨ ਜਮੂਨ ਦੀਆਂ ਬਣੀਆਂ ਯਾਰ।
ਬਾਈ ਬਾਈ ਨੰਬਰ ਆਇਆ ਹੁੰਦਾ
ਉਹ ਸਿਰ ਨਹੀਂ ਅਸੀਂ ਚਿੱਟਾ ਕਰਨਾ, ਇਹਦਾ ਮੂੰਹ ਚਿੱਟਾ ਕਰਨਾ, ਤੇ ਮੁੜ ਕੇ ਕਿਤੇ ਥੱਲਿਓਂ ਕਾਲਾ ਤੇ ਉੱਤੋਂ ਚਿੱਟਾ ਆਇਆ ਫਿਰੇ।
ਉਹ ਤੈਂ ਜਿਹੜਾ ਇਹੀ ਤਾਂ ਤਜਰਬੇ ਆ, ਵਾਲਾਂ 'ਚ ਹੀ ਆਪਣੇ ਕੰਨ ਹੁੰਦੇ ਆ ਚਿਹਰੇ ਵਾਲੇ।
ਲੈ,
ਨਹੀਂ, ਉਵੇਂ ਤਾਂ ਬਾਈ ਨੰਬਰ ਹੈ, ਉਹ ਸਹੀ ਹੈ।
ਅੱਖਾਂ ਬੰਦ ਕਰ ਲਓ ਸਾਰੇ ਬਾਈ ਓਏ, ਸਾਰੇ ਅੱਖਾਂ ਬੰਦ ਕਰ ਲਓ।
ਅੱਖਾਂ ਬੰਦ ਕਰਨੀਆਂ, ਅੱਖਾਂ ਬੰਦ ਕਿਉਂ ਕਰਵਾਈ ਜਾਂਦਾ ਯਾਰ?
ਸਕੀਮ ਲਾਉਣੀ ਪੈਣੀ ਆ, ਸਕੀਮ ਲਾਉਣੀ ਪੈਣੀ ਆ। ਇਹ ਬੰਦਾ ਨਹੀਂ ਗੋਰਾ ਹੁੰਦਾ ਮੇਰੇ ਹਿਸਾਬ ਨਾਲ। ਚੱਕ ਲਈਏ ਝੋਲਾ ਪੱਤੀ ਆ।
ਹੂੰ,
ਅੱਖਾਂ ਨਹੀਂ ਖੋਲਣੀਆਂ ਕਿਸੇ ਨੇ, ਮੈਂ ਅੱਖਾਂ ਬੰਦ ਕਰ ਲਓ।
ਨਹੀਂ, ਅੱਖਾਂ ਤਾਂ ਅਸੀਂ ਬੰਦ ਕਰ ਰੱਖੀਆਂ।
ਨਿਕਲ ਚੱਲ, ਇਹ ਨਹੀਂ ਗੋਰਾ ਹੁੰਦਾ।
ਚਲੋ ਚਲੋ, ਫੜੋ ਫੜੋ। ਮਾਰ ਯਾਰ, ਬੰਦਾ ਹੀ ਭਜਾਤਾ ਯਾਰ। ਇਹ ਤਾਂ ਕੋਈ ਗੋਰਾ ਗਾਰਾ ਨਹੀਂ ਹੋਇਆ ਯਾਰ। ਬਹਿ ਬਹਿ ਟੱਪ ਗਿਆ ਨਾ, ਮੈਂ ਤੈਨੂੰ ਉਦੋਂ ਹੀ ਕਿਹਾ ਸੀਗਾ
ਉਹ ਭੱਜ ਗਿਆ ਤਾਇਆ ਉਹ।
ਤੇ ਭੱਜਣਾ ਹੀ ਸੀ ਉਹਨੇ। ਲੈ ਵੀ ਦੋਸਤੋ, ਜੇ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਇਕ ਤੇ ਸ਼ੇਅਰ ਕਰੋ, ਤੇ ਇਸੇ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਰਵਾਂਗੇ ਤੇ ਤੁਹਾਡਾ।
ਸਾਡੀਆਂ ਫਨੀ ਵੀਡੀਓ ਦੇਖਣ ਵਾਸਤੇ ਸਾਨੂੰ ਸਬਸਕ੍ਰਾਈਬ ਕਰੋ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤੁਹਾਡੀ ਮਿਹਰਬਾਨੀ ਹੋਊਗੀ।
ਮਨੋਰੰਜਨ ਕਰਦੇ ਰਵਾਂਗੇ ਅਸੀਂ।